ਹਾਂਜੀ ਬਾਈ ਜੀ, ਜਿਹੜੇ ਵੀਰਾਂ ਦੀਆਂ ਕਣਕਾਂ ਨਸਾਰੇ 'ਚ ਜਾਂ ਗਭੋਲੇ 'ਚ ਆ ਚੁੱਕੀਆਂ, ਉਹ ਬਾਈ ਹੁਣ ਵਿੱਚ ਸਵਾਲ ਹੁੰਦੇ ਆ ਜਾਂ ਮੈਸੇਜ ਹੁੰਦੇ ਆ ਵੀ ਹੁਣ ਆਪਾਂ ਕੀ ਕੀਤਾ ਜਾਵੇ ਵੀ ਆਪਣੀ ਕਣਕ ਨਿਸਰ ਗਈ ਜਾਂ ਗਭੋਲੇ 'ਚ ਆ ਗਈ। ਇੱਕ ਤਾਂ ਬਾਈ ਇਸ ਟਾਈਮ ਕਣਕ ਨੂੰ ਸੋਕਾ ਨਾ ਲੱਗਣ ਦਿਓ, ਸੋਕਾ ਲੱਗਿਆ ਆਪਣਾ 10-15% ਝਾੜ ਘਟਾ ਸਕਦਾ। ਇੱਕ ਬਾਈ ਕਦੋਂ ਪਾਣੀ ਲਾਉਣ ਤੋਂ ਪਹਿਲਾਂ ਨਾ ਮੌਸਮ ਜ਼ਰੂਰ ਲੋਕਲ ਚੈੱਕ ਕਰੋ। ਜੇ ਕੋਈ 20-21 ਤਰੀਕ 'ਚ ਕੋਈ ਸਿਸਟਮ ਆਉਂਦਾ, ਆਪਣੇ ਦਿਖਾਉਂਦੇ ਆ ਵੀ ਮੀਂਹ ਆਉਣ ਵਾਲਾ, ਫਿਰ ਆਪਾਂ 2-4 ਦਿਨ ਵੇਟ ਕਰ ਲਓ। ਕਿਉਂ ਬਾਈ ਉੱਤੇ ਪਾਣੀ ਲਾਇਆ ਹੋਇਆ, ਉੱਤੇ ਪਾਣੀ ਮੀਂਹ ਪੈ ਗਿਆ ਤਾਂ ਫਿਰ ਆਪਣੀ ਕਣਕ 'ਚ ਬਾਈ ਪਾਣੀ ਖੜ੍ਹ ਜੂਗਾ, ਜਿਹੜੇ ਦਾ ਉਹਦਾ ਵੀ ਆਪਾਂ ਨੂੰ ਨੁਕਸਾਨ ਹੋ ਸਕਦਾ। ਤਾਂ ਬਾਈ ਆਪਦਾ ਲੋਕਲ ਮੌਸਮ ਜ਼ਰੂਰ ਚੈੱਕ ਕਰੋ। ਇੱਕ ਬਾਈ ਇੱਕ ਸਵਾਲ ਹੁੰਦਾ ਵੀ ਹੁਣ ਆਪਣੀ ਕਣਕ ਨਿਸਰ ਗਈ ਜਾਂ ਗਭੋਲੇ 'ਚ ਆ ਗਈ, ਹੁਣ ਕਿਹੜੀ ਸਪਰੇਅ ਕਰੀਏ? ਬਾਈ ਜਿਹੜੇ ਬੰਦੇ ਹਿੰਮਤ ਕਰ ਸਕਦੇ ਆ, 13-0-45 ਦੀ ਸਪਰੇਅ ਆਪਾਂ ਕਰ ਸਕਦੇ ਹਾਂ, ਉਹ ਵਧੀਆ ਹੁੰਦੀ ਹੈ, ਉਹ ਗਰਮੀ ਤੋਂ ਵੀ ਫਾਇਦਾ ਕਰੂਗੀ ਕਣਕ ਦਾ ਕੋਈ ਨਾ ਕੋਈ। ਵਿੱਚ ਬਾਈ ਲੋਕ ਕਹਿੰਦੇ ਆ ਹੁਣ ਆਪਣੀ ਕਣਕ ਨਿਸਰਨ ਵਾਲੀ ਐ, ਗਭੋਲੇ 'ਚ ਆ ਗਈ, ਵੀ ਫੰਗੀਸਾਈਡ ਕਰ ਦਈਏ। ਬਾਈ ਜਿੱਥੇ ਕੋਈ ਉੱਲੀ ਦਾ ਰੋਗ ਨਹੀਂ ਹੈਗਾ, ਉੱਥੇ ਫੰਗੀਸਾਈਡ ਕਰਨ ਦਾ ਕੋਈ ਫਾਇਦਾ ਨਹੀਂ, ਉਹਦੇ ਨਾਲ ਆਪਣਾ ਝਾੜ ਨਹੀਂ ਵਧੂਗਾ। ਕਿਤੇ ਵੀ ਬਾਈ ਕੰਪਨੀ ਦਾ ਅੱਜ ਤੱਕ ਕੋਈ ਸੜਕ 'ਤੇ ਬੈਨਰ ਨਹੀਂ ਲੱਗਿਆ ਹੋਇਆ ਦੇਖਣਾ ਹੋਣਾ ਵੀ ਸਾਡਾ ਫੰਗੀਸਾਈਡ ਵਰਤਣ ਨਾਲ ਕੋਈ 10-15% ਝਾੜ ਵੱਧ ਜੂਗਾ। ਇਹ ਗੱਲਾਂ ਬਾਈ ਕਿੱਥੇ ਕੋਈ ਉੱਲੀ ਦੀ ਬਿਮਾਰੀ ਪੈਂਦੀ ਹੈ, ਕੋਈ ਬੀਜ ਨਹੀਂ ਹੈਗੇ ਸਹਿਣਸ਼ੀਲਤਾ ਉੱਲੀ ਨੂੰ, ਉਹ ਕਣਕ 'ਤੇ ਆਪਾਂ ਉੱਲੀ ਦੀ ਸਪਰੇਅ ਕਰ ਸਕਦੇ ਹਾਂ। ਅਤੇ ਨਹੀਂ ਬਾਈ ਕੋਈ ਫਾਇਦਾ ਨਹੀਂ ਹੋਣਾ, ਕੋਈ ਉੱਲੀ ਨਾਸ਼ਕ ਨਾਲ ਕੋਈ ਝਾੜ ਨਹੀਂ ਵੱਧਦਾ ਹੁੰਦਾ ਗਾ ਸਪਰੇਅ ਕੀਤੀ ਨਾ ਕੋਈ ਫੰਗੀਸਾਈਡ ਨਾਲ। ਇੱਕ ਬਾਈ ਤੇਲੇ ਦਾ ਜ਼ਰੂਰ ਦੇਖੀ ਚਲੋ, ਤੇਲਾ ਆਉਂਦਾ ਤਾਂ ਸਪਰੇਅ ਕਰਿਓ, ਨਹੀਂ ਆਪਾਂ ਨੂੰ ਤੇਲੇ ਵਾਲੀ ਸਪਰੇਅ ਦੀ ਵੀ ਨਹੀਂ ਲੋੜ ਹੁੰਦੀ। ਜਿੱਥੇ ਤੇਲਾ ਦਿਖਾਈ ਦਿੰਦਾ ਉੱਥੇ ਸਪਰੇਅ ਕਰਿਓ, ਐਵੇਂ ਬਗੈਰ ਲੋੜ ਤੋਂ ਸਪਰੇਅ ਨਾ ਕਰਿਓ। ਤੇਲਾ ਹਮੇਸ਼ਾ ਬਾਈ ਕਣਕ ਵਾਹਣ ਦੇ ਚਾਰ ਚੁਫੇਰੇ ਹੀ ਆਉਂਦਾ ਹੁੰਦਾ, ਵਿੱਚ ਕਦੇ ਵੀ ਤੇਲਾ ਨਹੀਂ ਆਉਂਦਾ ਹੁੰਦਾ ਗਾ। ਉਹੋ ਜਿਹੇ ਹਿਸਾਬ ਨਾਲ ਆਪਦੀ ਸਪਰੇਅ ਕਰਿਓ ਦੇਖ ਕੇ, ਐਵੇਂ ਖਰਚਾ ਨਾ ਕਰਿਆ ਕਰੋ ਬਈ। ਖਰਚਾ ਘਟਾ ਹੁੰਦਾ ਘਟਾ ਦਿਆ ਕਰੋ, ਘੱਟ ਕਰੋ ਘੱਟ ਹੁੰਦਾ ਤਾਂ। ਵਿੱਚ ਬਾਈ ਵਿੱਚ ਮੇਰੇ ਵਰਗੇ ਯੂਟਿਊਬਰ ਕਹਿੰਦੇ ਆ 80 ਮਣ ਕਣਕ ਕਰਨ ਖਾਤਰ ਕਿਹੜੀ ਸਪਰੇਅ ਕਰੀਏ, ਟਾਈਟਲ ਹੁੰਦੇ ਆ ਬਾਈ video ਦੇ। ਕਿਤੇ 80 ਮਣ ਕਣਕ ਹੁੰਦੀਆਂ ਦੇਖੀਆਂ ਬਾਈ? 80 ਮਣ ਹੁਣ ਝੋਨੇ ਨਹੀਂ ਹੋ ਰਹੇ ਤਾਂ ਕਣਕਾਂ ਕਿੱਥੋਂ ਹੋ ਜਾਣਗੀਆਂ? ਕਣਕ ਹੋ ਸਕਦੀ ਆ 60-65 ਮਣੇ ਦੀ ਹੋ ਸਕਦੀ ਆ, ਇੱਕ ਦੋ ਬੰਪਰ ਝਾੜ ਹੁੰਦਾ ਗਾ, ਫੁੱਲ ਝਾੜ ਹੁੰਦਾ, ਮੌਸਮ ਨੇ ਸਾਥ ਦਿੱਤਾ ਹੁੰਦਾ, ਫੇਰ 60-65 ਮਣੇ ਦੀ ਕਣਕ ਹੁੰਦੀ ਹੈ ਉਸ ਸਾਲ। ਨਹੀਂ ਤਕਰੀਬਨ ਕਣਕ ਦਾ ਝਾੜ ਬਾਈ 50 ਤੋਂ 55 ਮਣ ਹੁੰਦਾ ਹੈਗਾ। ਐਵੇਂ ਬਾਈ ਮੇਰੇ ਵਰਗਿਆਂ ਦੇ ਮਗਰ ਲਾ ਕੇ ਢੋਲੀ ਨਾ ਚੱਕ ਲਿਆ ਕਰੋ, ਉੱਲੀ ਨਾਸ਼ਕ ਸਪਰੇਅ ਕਰ ਦਿਓ, ਇਹਦੇ ਨਾਲ 80 ਮਣ ਕਣਕ ਹੋ ਜੂ। 80 ਮਣਾਂ ਕਣਕਾਂ ਨਹੀਂ ਹੋ ਸਕਦੀਆਂ ਬਾਈ, 80 ਮਣ ਕਣਕ ਦਾ ਦਾਣਿਆਂ ਦਾ ਬਹੁਤ ਵੱਡਾ ਮੂੰਹ ਹੋ ਜਾਂਦਾ ਹੈਗਾ। ਐਵੇਂ ਬਾਈ ਕਿਸੇ ਦੇ ਮਗਰ ਲੱਗ ਕੇ ਕੋਈ ਸਪਰੇਅ ਨਾ ਕਰਿਆ ਕਰੋ, ਆਪਦੇ ਵਾਹਣ ਦੀ ਦੇਖਿਆ ਕਰੋ ਕੀ ਕੰਡੀਸ਼ਨ ਆ, ਕਿਹੜੀ ਸਪਰੇਅ ਮੰਗਦੀ ਆ, ਉਹੋ ਜਿਹੇ ਲੋੜ ਮੁਤਾਬਕ ਸਪਰੇਅ ਕਰ ਦਿਆ ਕਰੋ ਬਾਈ। video ਚੰਗੀ ਲੱਗੀ ਤਾਂ ਦੋਸਤ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ video ਨੂੰ ਗਾਹਾਂ ਦੀ ਗਾਹਾਂ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।